ਕੀ ਨਾਮ ਹੈ ਜੀ? ਕਿਹੜਾ ਪਿੰਡ ਹੈ?
ਇਕਬਾਲ ਸਿੰਘ ਹੈ ਜੀ ਮੇਰਾ ਨਾਮ, ਹੇਡੋਂ ਪਿੰਡ ਹੈ ਜੀ।
ਕੀ ਘਟਨਾ ਵਾਪਰੀ ਹੈ? ਕਦੋਂ ਦੀ ਘਟਨਾ?
ਮੇਰਾ ਜੀ ਟਾਇਰਾਂ ਦਾ ਕੰਮ ਹੈ ਜੀ, ਟਾਇਰ ਪੈਂਚਰਾਂ ਦਾ। ਮੇਰਾ ਜੀ ਸਮਾਨ ਚੋਰੀ ਹੋਇਆ ਜੀ, ਟੈਂਕੀ, ਜੈਕ ਜੁੱਕ, ਟਿਊਬਾਂ, ਬਾਕੀ ਪਾਨੇ, ਚਾਬੀਆਂ ਸਭ ਲੈ ਗਏ ਜੀ।
ਗੱਲ ਕਰੀਏ ਕਦੋਂ, ਕਿੰਨੇ ਕੁ ਵਜੇ ਦੀ ਘਟਨਾ ਹੈ ਜਿਹੜੀ?
ਇਹ ਜੀ ਰਾਤ ਦੀ ਹੈ, ਪਤਾ ਨਹੀਂ ਕੈ ਕੁ ਵਜੇ ਦੀ ਘਟਨਾ ਹੁਣ ਇਹ ਤਾਂ ਮੈਂ ਕਹਿ ਨਹੀਂ ਸਕਦਾ ਜੀ, ਰਾਤ ਦੀ ਹੈ ਇਹ।
ਕਿੰਨ
ਇਹ ਕਦੋਂ ਤੁਸੀਂ ਦੁਕਾਨ ਕਦੋਂ ਖੋਲ੍ਹੀ ਅੱਜ?
ਅੱਜ ਮੈਂ ਪਹਿਲਾਂ ਸਤਸੰਗ 'ਤੇ ਜਾਂਦਾ ਜੀ, ਬਿਆਸ ਵਾਲਿਆਂ ਦਾ ਸਤਸੰਗ ਸੁਣ ਕੇ ਆਇਆ।
ਹੂੰ।
ਜਦ ਮੈਂ ਇੱਥੇ ਇੱਕ ਦੁਕਾਨ ਖੋਲ੍ਹੀ, ਖੋਲ੍ਹਣ ਨੂੰ ਆਇਆ ਤਾਂ ਸਾਰਾ ਕੁਛ ਖੁੱਲ੍ਹਾ ਹੀ ਪਿਆ ਸੀ, ਸਾਰਾ ਸਮਾਨ ਮੇਰਾ ਚੱਕਿਆ ਹੋਇਆ।
ਕਿੰਨੀ ਕੀਮਤ ਦਾ ਸਮਾਨ ਹੈ ਜੀ ਤੇ ਕੀ ਕੀ ਸਮਾਨ ਸੀ ਇਹਦੇ ਵਿੱਚ?
ਸਮਾਨ ਤਾਂ ਜੀ ਇਹ ਲੱਖ ਲੱਖ ਦੇ ਕਰੀਬ ਸਮਾਨ ਹੈਗਾ ਜੀ, 90,000 ਲੱਖ ਦਾ।
ਤੇ ਤੁਸੀਂ ਪੁਲਿਸ ਨੂੰ ਇਤਲਾਹ ਦੇ ਦਿੱਤੀ?
ਹਾਂ ਜੀ, ਪੁਲਿਸ ਰਿਪੋਰਟ ਕਰਾਤੀ ਜੀ।
ਕੀ ਕਹਿਣਾ ਪੁਲਿਸ ਵਾਲਿਆਂ ਦਾ?
ਪੁਲਿਸ ਵਾਲੇ ਆਏ ਨਹੀਂ ਜੀ।
ਤਹਿਕੀਕਾਤ ਕਰ ਰਹੇ।
ਦਿਨੋਂ ਦਿਨ ਚੋਰੀਆਂ ਵੱਧ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ?
ਚੋਰੀਆਂ ਤਾਂ ਹੁਣ ਵਧ ਰਹੀਆਂ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਮੈਂ ਇਹਨਾਂ ਦਾ ਇਕਬਾਲ ਸਿੰਘ ਜੀ ਦਾ ਬੇਟਾ, ਜਿਨ੍ਹਾਂ ਦੀ ਦੁਕਾਨ 'ਤੇ ਚੋਰੀ ਹੋਈ ਹੈ ਅਤੇ ਸਾਡਾ 80-90 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਅਤੇ ਇੱਥੋਂ ਇੱਕ ਆਪਣੇ ਹਵਾ ਵਾਲੀ ਟੈਂਕੀ, ਕੰਪਰੈਸ਼ਰ, ਜੈਕ, ਮੋਟਰ ਅਤੇ ਚਾਰ ਪੰਜ ਜੈਕ ਸੀਗੇ, ਪਾਨੇ ਅਤੇ ਟਿਊਬਾਂ ਸਾਰਾ ਕੁਛ ਲੈ ਗਏ ਚੱਕ ਕੇ। ਅਤੇ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਚਾਹੀਦਾ ਵੀ ਚੋਰੀਆਂ ਵੱਲ ਥੋੜ੍ਹਾ ਧਿਆਨ ਦੇਣ ਅਤੇ ਇਹੋ ਜਿਹੀਆਂ ਵਾਰਦਾਤਾਂ ਤੋਂ ਅੱਗੇ ਤੋਂ ਸਬਕ ਲੈਣਾ ਚਾਹੀਦਾ ਆਪਾਂ ਨੂੰ। ਅਤੇ
ਦੁਕਾਨ ਰੈਗੂਲਰ ਖੋਲ੍ਹਦੇ ਹੋ?
ਦੁਕਾਨ ਆਪਾਂ ਰੈਗੂਲਰ ਖੋਲ੍ਹਦੇ ਹਾਂ ਜੀ, ਦੁਕਾਨ ਦਾ ਕੋਈ ਐ ਨਹੀਂ ਹੁੰਦਾ। ਕੱਲ੍ਹ ਦੁਕਾਨ ਆਪਾਂ ਖੋਲ੍ਹੀ ਨਹੀਂ ਸੀਗੀ, ਕੱਲ੍ਹ ਕੋਈ ਘਰ ਪ੍ਰੋਬਲਮ ਕਰਕੇ ਨਾ, ਬੇਟੀ ਬਿਮਾਰ ਸੀਗੀ, ਉਸ ਕਰਕੇ ਅਸੀਂ ਦੁਕਾਨ ਨਹੀਂ ਖੋਲ੍ਹੀ ਹੈਗੀ ਕੱਲ੍ਹ। ਅਤੇ ਅੱਜ ਖੋਲ੍ਹੀ ਸੀਗੀ ਅਤੇ ਦੇਖਿਆ ਸਮਾਨ ਸਾਡਾ ਸਾਰਾ ਲੈ ਕੇ ਗਏ।
ਸੁਖਦੇਵ ਸਿੰਘ, ਵਾਸੀ ਪਿੰਡ ਹੇਡੋਂ। ਇਹਨਾਂ ਦੀ ਦਿਆਲਪੁਰਾ ਘੱਟ ਪੈਟਰੋਲ ਪੰਪ ਦੇ ਨੇੜੇ ਦੁਕਾਨ ਆ ਪੈਂਚਰਾਂ ਦੀ। ਇਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਸਾਨੂੰ ਆਫਟਰ ਲੰਚ ਵੀ ਸਾਡੀ ਜਿਹੜਾ ਹਵਾ ਭਰਨ ਵਾਲਾ ਪ੍ਰੈਸ਼ਰ ਹੁੰਦਾ ਉਹ ਚੋਰੀ ਹੋ ਗਿਆ। ਅਸੀਂ ਮੌਕਾ ਵੀ ਦੇਖਿਆ ਤੇ ਰਾਤ ਦੀ ਚੋਰੀ ਦੱਸਦੇ ਆ, ਦਿਨੇ ਨਹੀਂ ਆਏ। ਅਸੀਂ ਇਹ ਵੀ ਦੇਖਦੇ ਹਾਂ ਵੀ ਇਹ ਕਿਉਂ ਨਹੀਂ ਆਏ, ਕਾਹਤੇ ਨਹੀਂ ਇਹਨਾਂ ਨੇ ਸਾਨੂੰ ਟਾਈਮ ਸਿਰ ਦੱਸਿਆ। ਚਲੋ ਸੈਕਿੰਡ ਸਾਡਾ, ਅਸੀਂ ਹੁਣ ਕੈਮਰੇ ਵੀ ਵੇਖ ਰਹੇ ਹਾਂ ਜੀ, ਸੀਸੀਟੀਵੀ ਕੈਮਰੇ ਵੀ ਵੇਖ ਰਹੇ ਹਾਂ। ਜਿਹੋ ਜਿਹੀ ਅੱਗੇ ਪੜਤਾਲ ਹੋਊਗੀ, ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੀ ਨਾਮ ਹੈ ਜੀ? ਕਿਹੜਾ ਪਿੰਡ ਹੈ?
ਇਕਬਾਲ ਸਿੰਘ ਹੈ ਜੀ ਮੇਰਾ ਨਾਮ, ਹੇਡੋਂ ਪਿੰਡ ਹੈ ਜੀ।
ਕੀ ਘਟਨਾ ਵਾਪਰੀ ਹੈ? ਕਦੋਂ ਦੀ ਘਟਨਾ?
ਮੇਰਾ ਜੀ ਟਾਇਰਾਂ ਦਾ ਕੰਮ ਹੈ ਜੀ, ਟਾਇਰ ਪੈਂਚਰਾਂ ਦਾ। ਮੇਰਾ ਜੀ ਸਮਾਨ ਚੋਰੀ ਹੋਇਆ ਜੀ, ਟੈਂਕੀ, ਜੈਕ ਜੁੱਕ, ਟਿਊਬਾਂ, ਬਾਕੀ ਪਾਨੇ, ਚਾਬੀਆਂ ਸਭ ਲੈ ਗਏ ਜੀ।
ਗੱਲ ਕਰੀਏ ਕਦੋਂ, ਕਿੰਨੇ ਕੁ ਵਜੇ ਦੀ ਘਟਨਾ ਇਹ ਜਿਹੜੀ?
ਇਹ ਜੀ ਰਾਤ ਦੀ ਹੈ, ਪਤਾ ਨਹੀਂ ਕੈ ਕੁ ਵਜੇ ਦੀ ਘਟਨਾ ਹੁਣ ਇਹ ਤਾਂ ਮੈਂ ਕਹਿ ਨਹੀਂ ਸਕਦਾ ਜੀ, ਰਾਤ ਦੀ ਹੈ ਇਹ।
ਇਹ ਕਦੋਂ ਤੁਸੀਂ ਦੁਕਾਨ ਕਦੋਂ ਖੋਲ੍ਹੀ ਅੱਜ?
ਅੱਜ ਮੈਂ ਪਹਿਲਾਂ ਸਤਸੰਗ 'ਤੇ ਜਾਂਦਾ ਜੀ, ਬਿਆਸ ਵਾਲਿਆਂ ਦਾ ਸਤਸੰਗ ਸੁਣ ਕੇ ਆਇਆ। ਜਦ ਮੈਂ ਇੱਥੇ ਇੱਕ ਦੁਕਾਨ ਖੋਲ੍ਹੀ, ਖੋਲ੍ਹਣ ਨੂੰ ਆਇਆ ਤਾਂ ਸਾਰਾ ਕੁਛ ਖੁੱਲ੍ਹਾ ਹੀ ਪਿਆ ਸੀ, ਸਾਰਾ ਸਮਾਨ ਮੇਰਾ ਚੱਕਿਆ ਹੋਇਆ।
ਕਿੰਨੀ ਕੀਮਤ ਦਾ ਸਮਾਨ ਹੈ ਜੀ ਤੇ ਕੀ ਕੀ ਸਮਾਨ ਸੀ ਇਹਦੇ ਵਿੱਚ?
ਸਮਾਨ ਤਾਂ ਜੀ ਇਹ ਲੱਖ ਲੱਖ ਦੇ ਕਰੀਬ ਸਮਾਨ ਹੈਗਾ ਜੀ, 90,000 ਲੱਖ ਦਾ।
ਤੇ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ?
ਹਾਂ ਜੀ, ਪੁਲਿਸ ਰਿਪੋਰਟ ਕਰਾਤੀ ਜੀ।
ਕੀ ਕਹਿਣਾ ਪੁਲਿਸ ਵਾਲਿਆਂ ਦਾ?
ਪੁਲਿਸ ਵਾਲੇ ਆਏ ਨਹੀਂ ਜੀ।
ਤਹਿਕੀਕਾਤ ਕਰ ਰਹੇ।
ਦਿਨੋਂ ਦਿਨ ਚੋਰੀਆਂ ਵੱਧ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ?
ਚੋਰੀਆਂ ਤਾਂ ਹੁਣ ਵਧ ਰਹੀਆਂ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਮੈਂ ਇਹਨਾਂ ਦਾ ਇਕਬਾਲ ਸਿੰਘ ਜੀ ਦਾ ਬੇਟਾ, ਜਿਨ੍ਹਾਂ ਦੀ ਦੁਕਾਨ 'ਤੇ ਚੋਰੀ ਹੋਈ ਹੈ ਅਤੇ ਸਾਡਾ 80-90 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਅਤੇ ਇੱਥੋਂ ਇੱਕ ਆਪਣੇ ਹਵਾ ਵਾਲੀ ਟੈਂਕੀ, ਕੰਪਰੈਸ਼ਰ, ਜੈਕ, ਮੋਟਰ ਅਤੇ 4-5 ਜੈਕ ਸੀਗੇ, ਪਾਨੇ ਅਤੇ ਟਿਊਬਾਂ ਸਾਰਾ ਕੁਛ ਲੈ ਗਏ ਚੱਕ ਕੇ। ਅਤੇ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਚਾਹੀਦਾ ਵੀ ਚੋਰੀਆਂ ਵੱਲ ਥੋੜ੍ਹਾ ਧਿਆਨ ਦੇਣ ਅਤੇ ਇਹੋ ਜਿਹੀਆਂ ਵਾਰਦਾਤਾਂ ਤੋਂ ਅੱਗੇ ਤੋਂ ਸਬਕ ਲੈਣਾ ਚਾਹੀਦਾ ਆਪਾਂ ਨੂੰ। ਅਤੇ
ਦੁਕਾਨ ਰੈਗੂਲਰ ਖੋਲ੍ਹਦੇ ਹੋ?
ਦੁਕਾਨ ਆਪਾਂ ਰੈਗੂਲਰ ਖੋਲ੍ਹਦੇ ਹਾਂ ਜੀ, ਦੁਕਾਨ ਦਾ ਕੋਈ ਐ ਨਹੀਂ ਹੁੰਦਾ। ਕੱਲ੍ਹ ਦੁਕਾਨ ਆਪਾਂ ਖੋਲ੍ਹੀ ਨਹੀਂ ਸੀਗੀ, ਕੱਲ੍ਹ ਕੋਈ ਘਰੇ ਪ੍ਰੋਬਲਮ ਕਰਕੇ ਨਾ, ਬੇਟੀ ਬਿਮਾਰ ਸੀਗੀ, ਉਸ ਕਰਕੇ ਅਸੀਂ ਦੁਕਾਨ ਨਹੀਂ ਖੋਲ੍ਹੀ ਹੈਗੀ ਕੱਲ੍ਹ। ਅਤੇ ਅੱਜ ਖੋਲ੍ਹੀ ਸੀਗੀ ਅਤੇ ਦੇਖਿਆ ਸਮਾਨ ਸਾਡਾ ਸਾਰਾ ਲੈ ਕੇ ਗਏ ਜੀ।
ਸੁਖਦੇਵ ਸਿੰਘ, ਵਾਸੀ ਪਿੰਡ ਹੇਡੋਂ। ਇਹਨਾਂ ਦੀ ਦਿਆਲਪੁਰਾ ਘੱਟ ਪੈਟਰੋਲ ਪੰਪ ਦੇ ਨੇੜੇ ਦੁਕਾਨ ਆ ਪੈਂਚਰਾਂ ਦੀ। ਇਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਸਾਨੂੰ ਆਫਟਰ ਲੰਚ ਵੀ ਸਾਡੀ ਜਿਹੜਾ ਹਵਾ ਭਰਨ ਵਾਲਾ ਪ੍ਰੈਸ਼ਰ ਹੁੰਦਾ ਉਹ ਚੋਰੀ ਹੋ ਗਿਆ। ਅਸੀਂ ਮੌਕਾ ਵੀ ਦੇਖਿਆ ਤੇ ਰਾਤ ਦੀ ਚੋਰੀ ਦੱਸਦੇ ਆ, ਦਿਨੇ ਨਹੀਂ ਆਏ। ਅਸੀਂ ਇਹ ਵੀ ਦੇਖਦੇ ਆ ਵੀ ਇਹ ਕਿਉਂ ਨਹੀਂ ਆਏ, ਕਾਹਤੇ ਨਹੀਂ ਇਹਨਾਂ ਨੇ ਸਾਨੂੰ ਟਾਈਮ ਸਿਰ ਦੱਸਿਆ। ਚਲੋ ਸੈਕਿੰਡ ਸਾਡਾ, ਅਸੀਂ ਹੁਣ ਕੈਮਰੇ ਵੀ ਵੇਖ ਰਹੇ ਹਾਂ ਜੀ, ਸੀਸੀਟੀਵੀ ਕੈਮਰੇ ਵੀ ਵੇਖ ਰਹੇ ਹਾਂ। ਜਿਹੋ ਜਿਹੀ ਅੱਗੇ ਪੜਤਾਲ ਹੋਊਗੀ, ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ?
ਇਕਬਾਲ ਸਿੰਘ ਹੈ ਜੀ ਮੇਰਾ ਨਾਮ, ਹੇਡੋਂ ਪਿੰਡ ਹੈ ਜੀ।
ਕੀ ਘਟਨਾ ਵਾਪਰੀ ਹੈ, ਕਦੋਂ ਦੀ ਘਟਨਾ?
ਮੇਰਾ ਜੀ ਟਾਇਰਾਂ ਦਾ ਕੰਮ ਹੈ ਜੀ, ਟਾਇਰ ਪੈਂਚਰਾਂ ਦਾ। ਮੇਰਾ ਜੀ ਸਮਾਨ ਚੋਰੀ ਹੋਇਆ ਜੀ, ਟੈਂਕੀ, ਜੈਕ ਜੁੱਕ, ਟਿਊਬਾਂ, ਬਾਕੀ ਪਾਨੇ, ਚਾਬੀਆਂ ਸਭ ਲੈ ਗਏ ਜੀ।
ਗੱਲ ਕਰੀਏ ਕਦੋਂ, ਕਿੰਨੇ ਕੁ ਵਜੇ ਦੀ ਘਟਨਾ ਇਹ ਜਿਹੜੀ?
ਇਹ ਜੀ ਰਾਤ ਦੀ ਹੈ, ਪਤਾ ਨਹੀਂ ਕੈ ਕੁ ਵਜੇ ਦੀ ਘਟਨਾ ਹੁਣ ਇਹ ਤਾਂ ਮੈਂ ਕਹਿ ਨਹੀਂ ਸਕਦਾ ਜੀ, ਰਾਤ ਦੀ ਹੈ ਇਹ।
ਇਹ ਕਦੋਂ ਤੁਸੀਂ ਦੁਕਾਨ ਕਦੋਂ ਖੋਲ੍ਹੀ ਅੱਜ?
ਅੱਜ ਮੈਂ ਪਹਿਲਾਂ ਸਤਸੰਗ 'ਤੇ ਜਾਂਦਾ ਜੀ, ਬਿਆਸ ਵਾਲਿਆਂ ਦਾ ਸਤਸੰਗ ਸੁਣ ਕੇ ਆਇਆ। ਜਦ ਮੈਂ ਇੱਥੇ ਇੱਕ ਦੁਕਾਨ ਖੋਲ੍ਹੀ, ਖੋਲ੍ਹਣ ਨੂੰ ਆਇਆ ਤਾਂ ਸਾਰਾ ਕੁਛ ਖੁੱਲ੍ਹਾ ਹੀ ਪਿਆ ਸੀ, ਸਾਰਾ ਸਮਾਨ ਮੇਰਾ ਚੱਕਿਆ ਹੋਇਆ।
ਕਿੰਨੀ ਕੀਮਤ ਦਾ ਸਮਾਨ ਹੈ ਜੀ ਤੇ ਕੀ ਕੀ ਸਮਾਨ ਸੀ ਇਹਦੇ ਵਿੱਚ?
ਸਮਾਨ ਤਾਂ ਜੀ ਇਹ ਲੱਖ ਲੱਖ ਦੇ ਕਰੀਬ ਸਮਾਨ ਹੈਗਾ ਜੀ, 90,000 ਲੱਖ ਦਾ।
ਤੇ ਤੁਸੀਂ ਪੁਲਿਸ ਨੂੰ ਸਲਾਹ ਦਿੱਤੀ?
ਹਾਂ ਜੀ, ਪੁਲਿਸ ਰਿਪੋਰਟ ਕਰਾਤੀ ਜੀ।
ਕੀ ਕਹਿਣਾ ਪੁਲਿਸ ਵਾਲਿਆਂ ਦਾ?
ਪੁਲਿਸ ਵਾਲੇ ਆਏ ਨਹੀਂ।
ਤਹਿਕੀਕਾਤ ਕਰ ਰਹੇ।
ਦਿਨੋਂ ਦਿਨ ਚੋਰੀਆਂ ਵੱਧ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ?
ਚੋਰੀਆਂ ਤਾਂ ਹੁਣ ਵਧ ਰਹੀਆਂ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਮੈਂ ਇਹਨਾਂ ਦਾ ਇਕਬਾਲ ਸਿੰਘ ਜੀ ਦਾ ਬੇਟਾ, ਜਿਨ੍ਹਾਂ ਦੀ ਦੁਕਾਨ 'ਤੇ ਚੋਰੀ ਹੋਈ ਹੈ ਅਤੇ ਸਾਡਾ 80-90 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਅਤੇ ਇੱਥੋਂ ਇੱਕ ਆਪਣੇ ਹਵਾ ਵਾਲੀ ਟੈਂਕੀ, ਕੰਪਰੈਸ਼ਰ, ਜੈਕ, ਮੋਟਰ ਅਤੇ ਚਾਰ ਪੰਜ ਜੈਕ ਸੀਗੇ, ਪਾਨੇ ਅਤੇ ਟਿਊਬਾਂ ਸਾਰਾ ਕੁਛ ਲੈ ਗਏ ਚੱਕ ਕੇ। ਅਤੇ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਚਾਹੀਦਾ ਵੀ ਚੋਰੀਆਂ ਵੱਲ ਥੋੜ੍ਹਾ ਧਿਆਨ ਦੇਣ ਅਤੇ ਇਹੋ ਜਿਹੀਆਂ ਵਾਰਦਾਤਾਂ ਤੋਂ ਅੱਗੇ ਤੋਂ ਸਬਕ ਲੈਣਾ ਚਾਹੀਦਾ ਆਪਾਂ ਨੂੰ। ਅਤੇ
ਦੁਕਾਨ ਰੈਗੂਲਰ ਖੋਲ੍ਹਦੇ ਹੋ?
ਦੁਕਾਨ ਆਪਾਂ ਰੈਗੂਲਰ ਖੋਲ੍ਹਦੇ ਹਾਂ ਜੀ, ਦੁਕਾਨ ਦਾ ਕੋਈ ਐ ਨਹੀਂ ਹੁੰਦਾ। ਕੱਲ੍ਹ ਦੁਕਾਨ ਆਪਾਂ ਖੋਲ੍ਹੀ ਨਹੀਂ ਸੀਗੀ, ਕੱਲ੍ਹ ਕੋਈ ਘਰੇ ਪ੍ਰੋਬਲਮ ਕਰਕੇ ਨਾ, ਬੇਟੀ ਬਿਮਾਰ ਸੀਗੀ, ਉਸ ਕਰਕੇ ਅਸੀਂ ਦੁਕਾਨ ਨਹੀਂ ਖੋਲ੍ਹੀ ਹੈਗੀ ਕੱਲ੍ਹ। ਅਤੇ ਅੱਜ ਖੋਲ੍ਹੀ ਸੀਗੀ ਅਤੇ ਦੇਖਿਆ ਸਮਾਨ ਸਾਡਾ ਸਾਰਾ ਲੈ ਕੇ ਗਏ।
ਸੁਖਦੇਵ ਸਿੰਘ, ਵਾਸੀ ਪਿੰਡ ਹੇਡੋਂ। ਇਹਨਾਂ ਦੀ ਦਿਆਲਪੁਰਾ ਘੱਟ ਪੈਟਰੋਲ ਪੰਪ ਦੇ ਨੇੜੇ ਦੁਕਾਨ ਆ ਪੈਂਚਰਾਂ ਦੀ। ਇਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਸਾਨੂੰ ਆਫਟਰ ਲੰਚ ਵੀ ਸਾਡੀ ਜਿਹੜਾ ਹਵਾ ਭਰਨ ਵਾਲਾ ਪ੍ਰੈਸ਼ਰ ਹੁੰਦਾ ਉਹ ਚੋਰੀ ਹੋ ਗਿਆ। ਅਸੀਂ ਮੌਕਾ ਵੀ ਦੇਖਿਆ ਤੇ ਰਾਤ ਦੀ ਚੋਰੀ ਦੱਸਦੇ ਆ, ਦਿਨੇ ਨਹੀਂ ਆਏ। ਅਸੀਂ ਇਹ ਵੀ ਦੇਖਦੇ ਆ ਵੀ ਇਹ ਕਿਉਂ ਨਹੀਂ ਆਏ, ਕਾਹਤੇ ਨਹੀਂ ਇਹਨਾਂ ਨੇ ਸਾਨੂੰ ਟਾਈਮ ਸਿਰ ਦੱਸਿਆ। ਚਲੋ ਸੈਕਿੰਡ ਸਾਡਾ, ਅਸੀਂ ਹੁਣ ਕੈਮਰੇ ਵੀ ਵੇਖ ਰਹੇ ਹਾਂ ਜੀ, ਸੀਸੀਟੀਵੀ ਕੈਮਰੇ ਵੀ ਵੇਖ ਰਹੇ ਹਾਂ। ਜਿਹੋ ਜਿਹੀ ਅੱਗੇ ਪੜਤਾਲ ਹੋਊਗੀ, ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।